ਹੈਲੋ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਅਸੀਂ ਜਾਂਦੇ ਹਾਂ, ਸੰਡੇ ਆ, ਘੁੰਮਣ ਜਾਂਦੇ ਹਾਂ ਅਤੇ ਹੁਣ ਦਿਖਾਉਂਦੇ ਹਾਂ ਤੁਹਾਨੂੰ ਸਾਡੀ ਬੇਲ ਨੂੰ ਅੰਗੂਰ ਲੱਗੇ ਹੋਏ ਨੇ। ਬੱਚੇ ਆਏ ਹੋਏ ਨੇ ਛੁੱਟੀਆਂ 'ਚ। ਦਿਖਾਉਂਦੇ ਹਾਂ ਫਿਰ ਤੁਹਾਨੂੰ। ਸਾਡੀ ਬਲੌਗ ਨੂੰ ਕਮੈਂਟ ਤੇ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਆ ਆ ਗਈ ਸਾਡੀ ਗਊ ਮਾਤਾ। ਖਾ ਲੈ ਕੱਖ? ਹੂੰ ਖਾ ਲੈ ਅੰਗੂਰ? ਹਾਂ ਜਸਲੀਨ, ਖਾਦੇ ਨਹੀਂ?
ਲੈ ਮਾਸੀ, ਤੇਰੀ YouTube family ਨੂੰ ਅੰਗੂਰ ਖਵਾ ਦੇ।
ਲਿਆ ਪਾ ਦੇ ਤੇਰਾ ਅੰਗੂਰ।
ਪਹਿਲਾਂ ਸਬਸਕ੍ਰਾਈਬ ਕਰੋਗੇ, ਲਾਈਕ ਕਰੋ, ਸ਼ੇਅਰ ਕਰੋ, ਸ਼ੱਕਰ
ਸ਼ੱਕਰ
ਫੇਰ ਖਾ
ਪਾਰੇ, ਸ਼ੱਕਰ ਪਾਰੇ ਕਰੋ ਬੁੱਧੂ ਮਾਨ।
ਪਾਏਗਾ। ਦੇਖ ਕਿਵੇਂ ਜਵਾਕ ਦੇ ਕਿਵੇਂ ਗਾਹ ਪਾਉਂਦਾ, ਕਹਿੰਦਾ ਸਾਨੂੰ ਅੰਗੂਰ ਦਿਓ, ਸਾਨੂੰ ਅੰਗੂਰ ਦਿਓ। ਛੁੱਟੀਆਂ 'ਚ ਆਏ ਹੋਏ ਨੇ।
ਇਹ ਨਹੀਂ ਵਧੀਆ।
ਅੰਗੂਰ ਐਤਕੀ ਬਹੁਤ ਲੱਗੇ ਹੋਏ ਨੇ।
ਇਹ ਸਮੈਲ ਦੇਖ ਲਓ।
ਖਰਾਬ ਕਰ ਦਿੰਦੇ ਨੇ ਚਿੜੀਆਂ, ਰਾਖੀ ਰੱਖਣੀ ਪੈਂਦੀ ਆ।
ਅੰਗੂਰ ਖਾਓ, ਅੰਗੂਰ,
ਦੇਖੋ।
ਅੰਗੂਰ ਖਾਓ, ਲਾਈਕ ਕਰੋ, ਸ਼ੇਅਰ ਕਰੋ,
ਸਬਸਕ੍ਰਾਈਬ ਕਰੋ।
ਲੈ।
ਲਾਈਕ ਕਰੋ, ਸ਼ੇਅਰ ਕਰੋ, ਮਾਸੀ ਦਾ ਚੈਨਲ ਅਨਫੋਲੋ ਕਰੋ।
ਲੈ ਬੋਲ।
ਲਾਈਕ ਕਰੋ।
ਚੱਲ ਬੋਲ, ਹੱਥ ਬੰਨ ਕੇ ਕਹਿ।
ਲਾਈਕ ਕਰੋ, ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਫਾਲੋ ਕਰੋ।
ਬੋਲ ਫਿਰ, ਲੈ ਬੋਲ। ਉਹ ਸੰਗ ਲੱਗਦੀ ਆ।
ਲਾਈਕ।
ਆ ਕਰੂ ਜਸਲੀਨ, ਦੇਖਾਂਗੇ ਕਿਹੜਾ ਪੜ੍ਹਿਆ ਲਿਖਿਆ ਵਾਧਾ ਬੱਚਾ।
ਛੋਟਾ ਜਿਹਾ
ਚੱਲ ਕਰ।
ਗਰਮੀ, ਗਰਮੀ ਸਾਲੀ ਗਰਮੀ ਪੂਰੀ।
ਗਰਮੀ ਬਹੁਤ ਹੋਈ ਪਈ ਆ। ਆਹ ਦੇਖੋ ਸਾਡੇ ਫੁੱਲਵਾੜੀ ਲਾਈ ਹੋਈ ਆ ਹਰੇ ਬਾਈ। ਆਹ ਸਾਡੇ ਨਿੰਬੂ ਨੂੰ ਵੀ ਲੱਗ ਗਏ ਨਿੰਬੂ। ਕਿਸੇ ਨੇ ਦੱਸਿਆ ਤੇ ਵੀ ਚਾਹ ਪੱਤੀ ਪਾਓ, ਅਸੀਂ ਚਾਹ ਪੱਤੀ ਪਾਤੀ। ਦੇਖੋ ਬਹੁਤ ਵਧੀਆ ਨਿੰਬੂ ਲੱਗੇ ਨੇ, ਵੱਡੇ ਵੱਡੇ ਨਾਲੇ। ਇਹ ਪਹਿਲਾਂ ਹੈਗੇ ਤੇ ਊਂ ਕਾਗਜ਼ੀ, ਹੁਣ ਬਣ ਗਏ ਦੂਜੇ ਮੋਟੇ ਛਿਲਕੇ ਵਾਲੇ ਨਿੰਬੂ ਹੋ ਗਏ।
ਆਟੋਮੈਟਿਕ ਹੀ ਬੀਜ ਬਦਲ ਗਿਆ। ਦੇਖ, ਪਰ ਲੱਗਣ ਲੱਗ ਗਏ। ਹੈ ਤਾਂ ਹੈਗਾ ਪੱਤੀ 'ਚ ਆਸਰ, ਚਾਹ ਪੱਤੀ 'ਚ। ਚਾਹ ਪੱਤੀ ਪਾਇਆ ਕਰੋ ਜੇ ਕਿਸੇ ਨੂੰ ਫੁੱਲ ਨਹੀਂ ਆਉਂਦਾ, ਫਲ ਲੱਗਦਾ ਨਹੀਂ ਹੈਗਾ। ਹਾਂ,
ਮੰਮਾ, ਗਰਮੀ ਵਾਲੀ ਹੁੰਦੀ ਹੈ, ਪੰਖੇ ਥੱਲੇ ਬਹਿ ਜਾ।
ਪੰਖੇ ਥੱਲੇ ਬਹਿ ਜਾ।
ਹਵਾ ਚੱਲਦੇ, ਪੱਖੀ ਲੈ ਕੇ ਆ। ਅੰਗੂਰ ਵੀ ਸੋਲੀ ਖਾਣੇ ਨੇ।
ਕੀ ਹੋ ਗਿਆ?
ਹਵਾ ਚੱਲ ਚੱਲ ਲਿਆ ਕੇ ਪੱਖੀ।
ਹਾਂ, ਆ ਗਿਰ ਗਿਆ।
ਨਹੀਂ, ਅੰਗੂਰਾਂ ਦਾ ਹੀ ਪੱਖਾ ਲਾ ਦੋ, ਨਾਲੇ ਅੰਗੂਰ ਨਹੀਂ ਖਰਾਬ ਹੋਣੇ। ਠੀਕ ਆ।
ਬੱਚਿਆਂ ਨਾਲ
ਏਸੀ ਲਵਾ ਦਿੰਦੇ ਆ ਕੈਬਨ ਲਾ ਕੇ ਆਲੇ ਦੁਆਲੇ,
ਠੀਕ ਆ।
ਹਾਂ, ਹੋਰ।
ਠੰਡੇ ਰਿਹਾ ਕਰਨਗੇ
ਸਾਰਿਆਂ ਦੇ ਏਸੀ ਇੱਕ ਇੱਕ ਲਾ ਦੋ।
ਅੰਗੂਰ, ਠੰਡੇ ਰਿਹਾ ਕਰਨਗੇ।
ਉਧਰ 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 ਦਸ ਏਸੀ ਲਗਾ ਦੋ।
ਮਾਸੀ, ਅੰਗੂਰ ਲੈ ਜਾ।
ਉਹ ਕਿੱਥੇ ਚੜ ਰਿਹਾ ਤੂੰ?
ਦੱਬ ਗਿਆ।
ਲੈ ਫੜ, ਅੰਗੂਰ ਖਾ ਲੈ। ਦੇਖ, ਓਏ ਆ ਤੇ ਥੱਲੇ ਡਿੱਗ ਜਾਏਗਾ। ਲੈ ਆ, ਲੈ ਕੇ ਜਾਏਗਾ ਦਾਦੀ ਖਾਤਰ।
ਮੈਂ ਖਾਣੇ ਨਹੀਂ।
ਕਿਉਂ? ਲੈ ਵੀ ਰੱਜ ਲੈ ਜਵਾਕ ਵੀ, ਹੁਣ ਜਵਾਕ ਖਾਂਦੇ ਹੀ ਨਹੀਂ ਹੈਗੇ, ਢਿੱਡ ਭਰ ਗਏ ਇਹਨਾਂ ਦੇ। ਹਾਂ ਵੀ ਕੋਈ ਵੀ
ਉਹ ਲਿਆ ਟੱਪ ਲਈ ਇੱਕ ਉਹ ਥਾਲ ਥਾਲ ਹੈਂ।
ਲੈ ਪਾ ਦੇ ਇਹਦੇ ਵਿੱਚ ਹੀ, ਇਹਦੇ ਵਿੱਚ ਪਾ ਦੇ। ਘਰ ਦੀ ਚੀਜ਼ ਹੁੰਦੀ ਜਦ ਫਿਰ ਖਾਂਦੇ ਨਹੀਂ ਹੈਗੇ, ਮੁੱਲ ਦੀ ਚੀਜ਼ ਵਧੀਆ ਲੱਗਦੀ ਜਵਾਕਾਂ ਨੂੰ ਵੀ। ਆਹ ਕੱਢ ਲੈ ਲੈ ਸਾਰੇ।
ਮੈਂ ਨਾ ਤਿਆਰ ਹੋ ਗਈ ਭੈਣ ਜੀ।
ਹੋਰ ਨਾ।